ਕਰੋ ਸ਼ੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ chapad chirdi ਗੁਰਦੁਆਰਾ ਸਾਹਿਬ ਬਾਬਾ ਬੰਦਾ ਸਿੰਘ ਜੀ ਬਹਾਦਰ ਸ਼ਹੀਦਾਂ ਦੇ ਕੋਲ ਖੜ੍ਹੇ ਹਾਂ, ਜੋ 94 ਸੈਕਟਰ ਵਿੱਚ ਪੈਂਦਾ ਹੈ। ਅਤੇ ਆਹ ਅਸੀਂ ਜੋ ਥੱਲੇ ਖੜ੍ਹੇ ਹਾਂ, ਇਹ ਇੱਕ ਜੰਡ ਹੈ ਇਤਿਹਾਸਕ। ਸੋ ਇਹ ਜੰਡ ਜੋ chapad chirdi ਦਾ ਜਦੋਂ ਜੰਗ ਹੁੰਦਾ ਸੀ, ਉਸ ਸਮੇਂ ਦਾ ਪੁਰਾਣਾ ਹੈ, 1710 ਦਾ। ਸੋ ਇਸੇ ਜਗ੍ਹਾ chapad chirdi ਮੈਦਾਨ ਵਿੱਚ ਜੰਗ ਹੋਇਆ ਅਤੇ ਜੰਗ ਵੀ wazir khan ਇੱਕ ਪਾਸੇ ਹੈ, ਉਹਦੀਆਂ ਫੌਜਾਂ ਇੱਕ ਪਾਸੇ ਨੇ। ਸੋ ਉਹਦਾ ਭੇਜਿਆ ਹੋਇਆ ਜੋ ਬੰਦਾ 1000 ਸੁੱਚਾ ਨੰਦ ਦਾ ਭਤੀਜਾ 1000 ਫੌਜਾਂ ਨੂੰ ਲੈ ਕੇ ਨਾਲ ਰਲਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ, ਪਰ ਜੰਗ ਦੇ ਵਿੱਚੋਂ ਉਹ ਨੱਸ ਭੱਜ ਨਿਕਲੇ ਅਤੇ wazir khan ਆਪ ਜੰਗ ਲੜ ਰਿਹਾ, ਉਹਦੀਆਂ ਫੌਜਾਂ ਜੰਗ ਲੜ ਰਹੀਆਂ ਨੇ। ਅਤੇ ਸਾਹਮਣੇ ਅਜੂਬੇ ਵਾਲੀ ਥਾਂ 'ਤੇ ਉਸ ਸਮੇਂ ਪੰਜੇ ਜਥੇਦਾਰ ਉਹਨਾਂ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੌਜੂਦ ਸਨ। ਸੋ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਾਰੇ ਜੰਗ ਦੀ ਜੋ ਕਮਾਨ ਕੀਤੀ ਅਤੇ ਦੇਖਣਾ ਕੀਤਾ ਕਿ ਜੰਗ ਕਿਸ ਤਰ੍ਹਾਂ ਹੋ ਰਿਹਾ ਹੈ, ਕਿਹੜੇ ਪਾਸੇ ਮੁਗਲਾਂ ਦਾ ਜ਼ੋਰ ਵੱਧ ਰਿਹਾ, ਕਿਹੜੇ ਪਾਸੇ ਸਿੰਘ ਅੱਗੇ ਵਧ ਰਹੇ ਨੇ। ਸੋ ਉਸ ਸਮੇਂ ਜੋ ਸੁੱਚਾ ਨੰਦ ਦੇ ਭਤੀਜੇ ਨੂੰ wazir khan ਨੇ 1000 ਬੰਦਾ ਭੇਜਿਆ ਸੀ ਕਿ ਜਾ ਕੇ ਤੁਸੀਂ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਸ਼ਾਮਲ ਹੋਵੋ ਅਤੇ ਜਦੋਂ ਜੰਗ ਸ਼ੁਰੂ ਹੋ ਜਾਏ ਆਪ ਜੀ ਨੇ ਵਿੱਚੋਂ ਭੱਜ ਜਾਣਾ। ਸੋ ਉਹ 1000 ਬੰਦਾ ਭੇਜਿਆ ਹੋਇਆ ਜੰਗ ਵਿੱਚੋਂ ਭੱਜ ਗਿਆ ਅਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਵੇਖਿਆ ਕਿ ਹੁਣ ਆਪ ਨਾਲ ਚੱਲਣਾ ਪੈਣਾ। ਤਾਂ ਉਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਆਪ ਜੰਗੇ ਮੈਦਾਨ ਵਿੱਚ ਆਏ ਅਤੇ ਨਾਲ ਦੇਖਣਾ ਕੀਤਾ ਕਿ wazir khan ਦੇ ਨਾਲ ਭਾਈ ਬਾਜ ਸਿੰਘ ਦਾ ਮੁਕਾਬਲਾ ਹੋਇਆ। ਭਾਈ ਬਾਜ ਸਿੰਘ ਦੇ ਵੱਲ wazir khan ਨੇ ਸਭ ਨੇਜਾ ਮਾਰਨਾ ਕੀਤਾ। ਸੋ ਨੇਜਾ ਜਦੋਂ ਹੀ ਭਾਈ ਬਾਜ ਸਿੰਘ ਕੋਲੇ ਆਇਆ ਅਤੇ ਬਾਜ ਸਿੰਘ ਨੇ ਉਹੀ ਨੇਜਾ ਆਪਣੇ ਹੱਥਾਂ ਨਾਲ ਪਕੜ ਕੇ ਸਿੱਧਾ ਮਾਰਿਆ wazir khan ਨੂੰ ਅਤੇ ਉਹ ਜਾ ਕੇ ਵੱਜਿਆ wazir khan ਦੇ ਘੋੜੇ ਦੇ ਮੱਥੇ ਦੇ ਵਿੱਚ ਅਤੇ ਘੋੜਾ ਧਰਤੀ 'ਤੇ ਪੱਟ ਕੇ ਡਿੱਗ ਗਿਆ। ਉਸ ਸਮੇਂ wazir khan ਨੇ ਤੀਰ ਚਲਾਇਆ, ਉਹ ਤੀਰ ਆ ਕੇ ਸਿੱਧਾ ਭਾਈ ਬਾਜ ਸਿੰਘ ਦੇ ਬਾਜੂ ਵਿੱਚ ਵੱਜਿਆ ਤੋ ਭਾਈ ਬਾਜ ਸਿੰਘ ਜੀ ਜ਼ਖਮੀ ਹੋਏ ਅਤੇ ਕੋਲੇ ਖੜ੍ਹੇ ਭਾਈ ਫਤਿਹ ਸਿੰਘ ਨੇ ਦੇਖਿਆ ਕਿ ਸਿੰਘ ਜ਼ਖਮੀ ਹੋ ਗਿਆ ਹੈ, ਤਾਂ ਉਸ ਸਮੇਂ ਭਾਈ ਫਤਿਹ ਸਿੰਘ ਨੇ ਉਸ wazir khan ਨੂੰ ਜਿਉਂ ਉਸ 'ਤੇ ਤਲਵਾਰ ਦਾ ਵਾਰ ਕੀਤਾ, ਉਹਦਾ ਸਿਰ ਧੌਣ ਨਾਲੋਂ ਵੱਖ ਕਰ ਦਿੱਤਾ। ਤਾਂ ਉਸ ਸਮੇਂ ਇਹ ਜੰਗੇ ਮੈਦਾਨ ਵਿੱਚ ਚੱਪੜੀ ਵਿੱਚ chapad chirdi ਅੰਦਰ ਐਸੇ ਜੰਗ ਆ ਜੋ ਜੰਡ ਹੈ, ਇਹਦੇ ਨਾਲ wazir khan ਨੂੰ ਪੁੱਠਾ ਲਮਕਾਇਆ ਗਿਆ। ਉਸ ਤੋਂ ਬਾਅਦ ਸੰਤੇ ਮਾਜਰੇ ਦੇ ਕੋਲ ਤੋਂ ਬਲਦ ਮੰਗਾ ਕੇ ਸੋ wazir khan ਨੂੰ ਬਲਦਾਂ ਦੇ ਮਗਰ ਪਾ ਕੇ ਸਰਹੰਦ ਘੜੀਸ ਕੇ ਲਿਜਾਇਆ ਗਿਆ। ਇਹ ਜੰਡ ਇਤਿਹਾਸਕ ਮੌਜੂਦ ਹੈ। ਵਾਹਿਗੁਰੂ ਜੀ ਕਾ।